ਬੇਕਿਰਕ ਹੈ ਮੌਤ ਕਲੈਣੀ, ਕਿਰਕ ਕਰੇ ਨਾ ਭੋਰਾ। ਨਾ ਇਹ ਬੱਚਾ ਬੁੱਢਾ ਦੇਖਦੀ, ਨਾ ਕਾਲਾ ਨਾ ਗੋਰਾ। ਨਾ ਇਹ ਬੱਚਾ ਬੁੱਢਾ ਦੇਖਦੀ, ਨਾ ਕਾਲਾ ਨਾ ਗੋਰਾ। ਹੈ ਵਿੱਚ ਰੇਂਜ ਦੇ ਜਦੋਂ ਆ ਗਿਆ, ਵਿੱਚ ਰੇਂਜ ਦੇ ਜਦੋਂ ਆ ਗਿਆ, ਭੰਨ ਦੂ ਵਾਂਗ ਖਰੋਟ ਤੇਰੀ ਜ਼ਿੰਦਗੀ ਦਾ। ਉਹਦੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।
ਉਹ ਚਾਰ ਕੁ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ, ਕਰ ਕਰ ਹੇਰਾ ਫੇਰੀ। ਹੋ ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ, ਨਿਗਾਹ ਬਦਲ ਗਈ ਤੇਰੀ। ਚਾਰ ਕੁ ਪੈਸੇ ਕੋਲ ਕੀ ਆ ਗਏ, ਕਰ ਕਰ ਹੇਰਾ ਫੇਰੀ। ਬੰਦੇ ਨੂੰ ਨਾ ਬੰਦਾ ਸਮਝੇ, ਨਿਗਾਹ ਬਦਲ ਗਈ ਤੇਰੀ। ਹੋ ਤੈਨੂੰ ਰੋਕਣ ਵਾਲੀ ਤਾਕਤ, ਤੈਨੂੰ ਰੋਕਣ ਵਾਲੀ ਪਾਵਰ, ਖੜੀ ਐ ਕਸੀ ਲੰਗੋਟ ਤੇਰੀ ਜ਼ਿੰਦਗੀ ਦਾ। ਡਾਢੇ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ, ਸਤਿਗੁਰ ਹੱਥ ਰਿਮੋਟ ਤੇਰੀ ਜ਼ਿੰਦਗੀ ਦਾ।